Banga ਦੇ ਪਿੰਡ ਕਰਨਾਣਾ ਵਿੱਚ ਰਿਸ਼ਤਿਆਂ 'ਚ ਗਿਰਾਵਟ ਇਸ ਖੂਹ ਦੀ ਡੂੰਘਾਈ ਵਾਂਗ ਦੁਨੀਆ ਦੇ ਸਾਹਮਣੇ ਆਈ। ਲਾਲਚ ਫਿਰ ਵਜ੍ਹਾ ਬਣੀ ਇੱਕ ਹੋਰ ਰਿਸ਼ਤੇ ਦੇ ਕਤਲ ਦੀ। ਖੂਹ 'ਚੋਂ ਕੱਢੀ ਜਾ ਰਹੀ ਇਹ ਬੋਰੀ ਨਹੀਂ, ਸਗੋਂ ਟੁਕੜਿਆਂ 'ਚ ਵੱਢੀ ਗਈ ਨਰਿੰਦਰ ਕੌਰ ਨਾਮੀ ਔਰਤ ਦੀ ਲਾਸ਼ ਹੈ। ਨਰਿੰਦਰ ਦੇ ਕਤਲ ਦਾ ਇਲਜ਼ਾਮ ਲੱਗਾ ਉਸ ਦੇ ਹੀ ਐਨਆਰਆਈ ਪਤੀ ਤੇ। ਪਿੰਡ ਕਰਨਾਣਾ ਦੇ ਪ੍ਰਵਾਸੀ ਭਾਰਤੀ ਗੁਰਨਾਮ ਸਿੰਘ ਤੇ ਆਪਣੀ ਤਲਾਕਸ਼ੁਦਾ ਪਤਨੀ ਨਾਲ ਮਿਲ ਕੇ ਮੌਜੂਦਾ ਪਤਨੀ ਨਰਿੰਦਰ ਕੌਰ ਦੇ ਕਤਲ ਦਾ ਇਲਜ਼ਾਮ ਲੱਗਿਆ। ਨਰਿੰਦਰ ਤਕਰੀਬਨ ਦੋ ਮਹੀਨੇ ਪਹਿਲਾਂ ਇੰਗਲੈਂਡ ਤੋਂ ਆਪਣੇ ਦੋ ਬੱਚਿਆਂ ਅਤੇ ਪਤੀ ਨਾਲ ਪਿੰਡ ਆਈ ਸੀ। ਇਲਜ਼ਾਮਾਂ ਮੁਤਾਬਕ ਤਸਵੀਰ 'ਚ ਦਿਖ ਰਹੇ ਇਹ ਦੋਵੇਂ ਮਾਸੂਮ ਬੱਚਿਆਂ ਨੂੰ ਆਪਣੀ ਤਲਾਕਸ਼ੁਦਾ ਪਤਨੀ ਨੂੰ ਦੇਣ ਲਈ ਗੁਰਨਾਮ ਨੇ ਮੌਜੂਦਾ ਪਤਨੀ ਨਰਿੰਦਰ ਕੌਰ ਨੂੰ ਬੇਰਹਿਮੀ ਨਾਲ ਕਤਲ ਕਰ ਦਿੱਤਾ। ਦਰਅਸਲ ਸਾਲ ਦੋ ਹਜ਼ਾਰ ਗਿਆਰਾਂ ਵਿੱਚ ਯੂਪੀ ਦੇ ਸਹਾਰਨਪੁਰ ਦੀ ਰਹਿਣ ਵਾਲੀ ਚੌਂਤੀ ਸਾਲਾਂ ਨਰਿੰਦਰ ਕੌਰ ਦਾ ਵਿਆਹ ਗੁਰਨਾਮ ਨਾਲ ਹੋਇਆ ਸੀ। ਗੁਰਨਾਮ ਦੀ ਤਲਾਕਸ਼ੁਦਾ ਪਤਨੀ ਦੀ ਅੱਖ ਨਰਿੰਦਰ ਦੇ ਇਹਨਾਂ ਦੋਵਾਂ ਬੱਚਿਆਂ ਤੇ ਸੀ। ਗੁਰਨਾਮ ਨਰਿੰਦਰ ਨੂੰ ਤਲਾਕ ਦੇਣ ਲਈ ਲਗਾਤਾਰ ਦਬਾਅ ਬਣਾ ਰਿਹਾ ਸੀ। ਸਾਰੇ ਪਰਿਵਾਰ ਦੀ ਇੰਗਲੈਂਡ ਲਈ ਫਲਾਈਟ ਸਤਾਰਾਂ ਜਨਵਰੀ ਦੀ ਸੀ, ਪਰ ਅਚਾਨਕ ਸਾਰਾ ਪਰਿਵਾਰ ਪੰਦਰਾਂ ਜਨਵਰੀ ਨੂੰ ਹੀ ਇੰਗਲੈਂਡ ਉਡਾਰੀ ਮਾਰ ਗਿਆ। ਜਦੋਂ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਗੁਰਨਾਮ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਗੁਰਨਾਮ ਨਰਿੰਦਰ ਕੌਰ ਨਾਲ ਗੱਲ ਨਾ ਕਰਾਉਣ ਦੇ ਬਹਾਨੇ ਲੱਭਦਾ ਰਿਹਾ, ਪਰ ਅੰਤ ਵਿੱਚ ਉਸਨੇ ਇੱਕ ਹੋਰ ਝੂਠ ਦਾ ਸਹਾਰਾ ਲਿਆ।
ਜਦੋਂ ਸਤਾਰਾਂ ਨੂੰ ਉੱਥੇ ਪਹੁੰਚ ਗਿਆ, ਸਤਾਰਾਂ ਨੂੰ ਜਾ ਕੇ ਇਹਨੇ ਆਪਣੇ ਸਾਲੇ ਨੂੰ ਫੋਨ ਕੀਤਾ ਕਿ ਅਸੀਂ ਠੀਕ ਠਾਕ ਪਹੁੰਚ ਗਏ ਹਾਂ, ਸਾਰੇ ਰਿਸ਼ਤੇਦਾਰਾਂ ਨੂੰ ਦੱਸ ਦਿਓ ਵੀ ਕੋਈ ਫਿਕਰ ਨਾ ਕਰਿਓ। ਤੇ ਮੇਰੀ ਫਿਰ ਉਹ, ਜਦੋਂ ਸਾਨੂੰ ਫਿਰ ਉੱਤੇ ਸ਼ੱਕ ਹੋ ਗਿਆ ਸਹਿਜ ਸਹਿਜ ਮੈਂ, ਉਹਨੇ ਤੀਸਰੇ ਚੌਥੇ ਦਿਨ ਮੈਨੂੰ ਦੱਸਿਆ ਵੀ ਉਹ ਘਰੋਂ ਆ ਕੇ ਚਲੇ ਗਈ ਆ ਕਿਸੇ ਮੁੰਡੇ ਦੇ ਨਾਲ, ਕਿਸੇ ਮੁੰਡੇ ਨਾਲ ਭੱਜ ਗਈ ਆ। ਮੈਨੂੰ ਕਹਿੰਦੀ ਬੱਚੇ ਦਾ ਪਤਾ ਲਿਆ, ਆਪਾਂ ਇਹਦਾ ਐਡਮਿਸ਼ਨ ਕਰਾਉਣਾ ਸਕੂਲ ਵਿੱਚ, ਇਹਨੂੰ ਭੇਜਾਂਗੇ ਨਰਸਰੀ ਵਿੱਚ। ਮੈਨੂੰ ਭੱਜ ਨਾਲ ਘਰੋਂ ਭੇਜ ਦਿੱਤਾ ਤੇ ਫਿਰ ਉਹ ਕਿਸੇ ਮੁੰਡੇ ਨਾਲ ਫਰਾਰ ਹੋ ਗਈ ਆ। ਪੰਦਰਾਂ ਤਰੀਕ ਨੂੰ ਉਹਨੇ ਇਹ ਕੰਮ ਕੀਤਾ ਜਿੱਦਣ ਉਹ ਗਿਆ ਜੀ, ਇਹ ਉਦਣ ਪੰਦਰਾਂ ਤਰੀਕ ਦੇ ਦਿਨ ਨੂੰ ਕੰਮ ਕਰਕੇ ਰਾਤ ਨੂੰ ਇੱਥੋਂ ਦਿੱਲੀ ਨੂੰ ਚੱਲ ਗਿਆ ਜੀ।
ਮ੍ਰਿਤਕ ਔਰਤ ਦੇ ਪਿਤਾ ਨੇ ਸ਼ੱਕ ਜ਼ਾਹਿਰ ਕੀਤਾ ਕਿ ਉਸ ਦੀ ਧੀ ਦਾ ਕਤਲ ਉਸ ਦੇ ਪਤੀ ਗੁਰਨਾਮ ਸਿੰਘ ਤੇ ਉਸ ਦੀ ਪਹਿਲੀ ਤਲਾਕਸ਼ੁਦਾ ਪਤਨੀ ਸਤਿੰਦਰ ਕੌਰ ਨੇ ਮਿਲ ਕੇ ਕੀਤਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ ਤਾਂ ਲਾਸ਼ ਨੂੰ ਪਿੰਡ ਦੇ ਇੱਕ ਖੂਹ ਚੋਂ ਬਰਾਮਦ ਕਰ ਲਿਆ ਗਿਆ।
ਲੜਕੀ ਦੇ ਫਾਦਰ ਗੁਰਦੇਵ ਸਿੰਘ ਨੇ ਬਿਆਨ ਲਿਖਾਇਆ। ਅਸੀਂ ਤਿੰਨ ਸੌ ਦੋ ਦੋ ਸੌ ਇੱਕ ਦਾ ਮੁਕੱਦਮਾ ਦਰਜ ਕੀਤਾ। ਦੋਸ਼ੀ ਤੇ ਸਹਿ ਦੋਸ਼ਣ ਉਹਦੀ ਜਿਹੜੀ ਪਹਿਲੀ ਘਰਵਾਲੀ ਹੈ, ਉਹ ਬਾਹਰ ਜਾ ਚੁੱਕੇ ਨੇ, ਬੱਚੇ ਬਾਹਰ ਜਾ ਚੁੱਕੇ ਨੇ। ਮੁਕੱਦਮਾ ਦਰਜ ਕਰਕੇ ਤਫਤੀਸ਼ ਕਰਕੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ।
ਐਂਡਰੋਇਡ ਯੂਜ਼ਰਸ ਪਲੇ ਸਟੋਰ ਵਿੱਚ ਅਤੇ ਐਪਲ ਯੂਜ਼ਰਸ ਐਪ ਸਟੋਰ ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ।
ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.